ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਤਾਜ਼ੀਆਂ ਸੂਈਆਂ ਹੋਈਆਂ ਨੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ। ਨਾਮ ਵੀਰੇ ਸਾਗਰ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਆਪਣਾ ਰਾਮਪੁਰ ਸ਼ਹਿਰ ਪੈ ਜਾਂਦਾ, ਸਲਾਪੁਰਾ ਪਿੰਡ ਪੈ ਜਾਂਦਾ ਬਈ ਯਾਰ।
ਮੋਬਾਈਲ ਨੰਬਰ ਬੋਲ।
9024976452 ਬਈ।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਆ?
ਬਾਈ ਇਹ ਦੂਜਾ ਸੂਆ, ਫੁੱਲ ਵੱਡੀ ਵਹਿੜ ਆ, ਪਿੱਠ ਪੁੱਠ ਪੈਰਾਂ ਪੂਰਾਂ ਦੀ ਬਾਹਲੀ ਚੰਗੀ ਵਹਿੜ ਆ ਯਾਰ, ਥਣ ਥੁਣ ਬਹੁਤ ਚੰਗਾ ਲੇਵਾ।
ਠੀਕ
ਤੀਜਾ ਸੂਈ ਨੂੰ ਇਹਨੂੰ ਬੱਚੇ ਦੇ ਨਾਲ ਨਾੜੋ ਆਪਣੇ ਕੋਲੇ ਸੂਈ ਆ, 16 ਕਿਲੋ ਕੰਡੇ ਵਾਲੀ ਬਹੁਤ ਤਿਆਰ ਆ ਹੁਣ।
ਓਕੇ, ਠੀਕ ਆ ਬਾਈ।
ਫਿਟਿੰਗ ਵਾਲਾ ਲੇਵਾ, ਬਹੁਤ ਵੱਡੀ ਵਹਿੜ ਆ, ਪਿੱਠ ਪੁੱਠ ਦੇ ਡਾਕਟਰ ਤਾਂ ਤੋਂ ਕਿਹੇ ਜੀ ਆ।
ਹੀਟਿੰਗ ਬੜੀ ਤਕੜੀ ਨਾ, ਲੇਵੇ ਦੀ ਹੀਟਿੰਗ ਚੈੱਕ ਕਰ, ਕਮਾਲ ਦੀ ਸਫਾਈ ਬੜੀ ਆ ਨਾ ਲੇਵੇ 'ਚ।
ਲੈ ਬਾਹਲੀ ਚੰਗੀ ਮੁੱਠੀ ਦਾ ਥਣ ਡਾਕਟਰ, ਮੂਹਰੋਂ ਦੇਖ ਕਿੱਥੇ ਆ ਥਣ ਪਿਆ ਲੇਵਾ।
ਕਿਆ ਬਾਤ ਹੈ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ।
ਰੰਗ ਰੁੰਗ ਦੇ ਲੰਮੀ ਲੰਮੀ ਕਿੰਨੇ ਚੌਂਕ ਚੌਂਕ ਬੱਚੀ ਆ।
ਸਹੀ ਗੱਲ ਆ, ਫੁੱਲ ਕੱਦ ਆ ਹਨਾ।
ਕੱਦ ਕੁੱਦ ਬਾਈ, ਪਿੱਠ ਪੁੱਠ ਬਹੁਤ ਖੜਮੀ ਪਿੱਠ ਦੀ ਵਹਿੜ ਹੈਗੀ, ਐ ਨੀ ਗੱਲ, ਤੂੰ ਢਾਈ ਦੇ ਲੈ, ਸਿੱਧੀ ਆ ਤਾਂ ਜਮਾ।
ਸਹੀ ਗੱਲ। ਕਿਆ ਬਾਤ ਆ। ਬੱਚਾ ਕੀ ਦੇਤਾ ਇਹਨੇ?
ਬੱਚਾ ਦਾ ਮਗਰ ਬੱਚੇ ਹੀ ਆ ਬਾਈ, ਖੜਨੀ ਖੁੜਨੀ ਬੈਠ ਦੀ ਪੂਰੀ ਚੰਗੀ ਆ ਪੈਰਾਂ ਪੁੱਠਾਂ ਦੀ, ਬਾਹਲੀ ਚੰਗੀ ਆ ਬਾਈ ਯਾਰ।
ਬੱਚਾ ਹੀ ਆ। ਸਹੀ ਗੱਲ ਆ। ਪੁੜਾ ਦੇਖ ਨਾ ਕਿੰਨਾ ਚੌੜਾ ਕਰਮ ਵਾਲੀ ਦਾ, ਲੇਵਾ ਲੂਵਾ ਇੱਕ ਨੰਬਰ।
ਲੈ ਠੰਡੀ ਇੰਨੀ ਆਈ ਬਈ ਡਾਕਟਰ, ਕੋਈ ਚੱਕਰ ਹੀ ਨਹੀਂ ਬਾਈ ਯਾਰ।
ਆਈ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੋਈ ਠੰਡੀ।
ਲੈ ਨਾਲ 16 ਕਿਲੋ ਹੁਣ ਤਿਆਰ ਆ ਬਈ, ਕੰਡੇ ਵਾਲੀ ਕਹਿਣ ਦੀ ਨਹੀਂ, 16 ਕਿਲੋ ਤਿਆਰ ਆ।
ਦੇਖੀ ਲੇਵਾ ਦੇਖੀ ਬਾਈ, ਇੱਕ ਨੰਬਰ ਲੇਵਾ, ਥਣ ਦੇਖ ਪੀੜੀ ਦੇ ਪਾਏ ਵਰਗੇ ਥਣ।
ਇਹਨੇ ਬਈ 21-22 ਕਿਲੋ ਦੁੱਧ ਦੇ ਦੇਣਾ ਬੱਚੀ ਨੇ, ਬਹੁਤ ਵੱਡੀ ਵਹਿੜ ਆ,
ਓਕੇ। ਸੂਈ ਸਵਾਈ ਆ, ਵੱਡੇ ਕੱਦ ਚ, ਛੋਟੀ ਨਾ ਮੰਨਿਓ, ਥਣ ਲੇਵੇ ਦੀ ਫੁੱਲ ਸਾਫ ਸੁਥਰੀ ਆ।
ਫੁੱਲ ਵੱਡੀ ਵਹਿੜ ਆ ਯਾਰ,
ਬਿਊਟੀ ਚੈੱਕ ਕਰੋ ਕਰਮਾਂ ਦੀ, ਬਿਊਟੀ ਵੀ ਇੱਕ ਨੰਬਰ ਆ ਬਾਈ। ਕਿਆ ਬਾਤ ਆ, ਢਾਂਚਾ ਬੜਾ ਕਮਾਲ ਦਾ ਕਿ ਨਹੀਂ।
ਬਹੁਤ ਚੰਗੀ ਕੁਆਲਿਟੀ ਵਾਲੀ ਵਹਿੜ ਆ ਬਾਈ ਯਾਰ, ਸਾਈਜ਼ ਵਾਲੀ ਪੂਰੀ ਵੱਡੀ ਸਾਈਜ਼ ਵਾਲੀ ਜਿਹਦੀ ਵਹਿੜ ਕਹਿੰਦਾ ਆਪਾਂ ਉਹ ਆ ਬਾਈ।
ਸਹੀ ਹੈ। ਓਕੇ ਬਾਈ, ਤੇ ਕੀ ਮੁੱਲ ਆ ਫਿਰ ਜਾਇਜ਼?
ਲੈ ਬਾਈ ਮੁੱਲ ਆਪਣਾ ਜਾਇਜ਼ ਹੀ ਹੋਊਗਾ, ਬਸ ਉਹਦੇ ਛੋੜ ਹੀ ਹੋਊਗੀ ਇਕੱਲੀ ਜਿਹੜਾ ਮੁੱਲ ਕਰਾਂਗੇ।
ਓਕੇ, ਠੀਕ ਆ।
ਆਲਾ ਬਾਈ ਪਹੁੰਚ ਕਰਾ ਲੇ 100 ਕਿਲੋਮੀਟਰ, ਭਾਵੇਂ ਸਪੋਰਟ ਕਰਾ ਲੇ ਹਨਾ, 70,000 ਰੁਪਏ ਲਵਾਂਗੇ, ਘਾਟਾ ਵੱਧ ਨਹੀਂ ਹੋਣਾ ਉਹਦੇ ਚੋਂ।
70,000।
ਹਾਂ 16 ਕਿਲੋ ਬਾਈ ਤਿਆਰ ਹੋਊ ਬੋਲੀ, ਹੁਣ ਅਗਲਾ ਕਹਿੰਦਾ ਕਿ ਕਹਿਣ ਦੀ ਫੁੱਲ ਤਿਆਰ ਆ, ਤੇ 21-22 ਕਿਲੋ ਦੁੱਧ ਵਾਲੀ ਵਹਿੜ ਆ, ਕਿਸੇ ਨੇ ਨਹੀਂ ਆ ਪਾ ਦੇਣਾ।
ਠੀਕ ਆ ਬਾਈ। 70,000 ਚੋਂ ਬਾਈ ਕਹਿੰਦਾ ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ ਮੁੱਲ।
ਆਲਾ ਭਾਵੇਂ ਯਾਰ ਛੋੜ ਕਰਾ ਲੇ ਤੇ ਭਾਵੇਂ 100 ਕਿਲੋਮੀਟਰ ਤੱਕ ਪਹੁੰਚ ਕਰਾ ਲੇ, ਦੋਨੇ ਗੱਲਾਂ ਹੀ ਆਪਣੇ ਕੋਲ, ਐ ਨਹੀਂ ਵੀ ਆਪਾਂ ਪਹੁੰਚ ਹੀ ਕਰਨੀ ਹੈ, ਜੇ ਮਰਜ਼ੀ ਕਰ ਲਿਆ ਅਗਲਾ।
ਠੀਕ ਆ, ਠੀਕ ਆ, ਸਹੀ ਗੱਲ ਆ। ਲੇਵਾ ਲੂਵਾ ਬਹੁਤ ਚੰਗਾ ਨਾ ਕਰਮਾਂ ਦਾ, ਆਰਡਰ ਕਮਾਲ, ਥਾਣ ਇੱਕ ਨੰਬਰ, ਮੁੱਠੀ ਵਾਲਾ ਥਾਣ।
ਲੈ ਆਪਾਂ ਧਾਰਾਂ ਧੁਰਾਂ ਮਾਰ ਕੇ ਦਿਖਾਵਾਂ ਡਾਕਟਰ, ਗੰਨੇ ਵਾਂਗੂ ਵੱਧਦੀ ਆ, ਇਹ ਨਹੀਂ ਗੱਲ।
ਠੀਕ ਆ। ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਰਖਾ।
ਬੱਚੇ ਬੁੱਚੇ ਦੀ ਵੀ ਲੋੜ, ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ, ਨਿਆਣਾ ਪਾ ਨਾ ਪਾ ਬਈ, ਕੋਈ ਚੱਕਰ ਹੀ ਨਹੀਂ ਬੈਠ ਨੂੰ।
ਓਕੇ, ਠੀਕ ਆ ਬਾਈ।
ਲੈ
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਚੱਕਰ ਹੀ ਨਹੀਂ ਯਾਰ ਬਈ ਯਾਰ।
ਨਿਆਣਾ ਬਾਈ ਕਹਿੰਦਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ ਆ।
ਥਣ ਥੁਣ ਦਿਖਾਏ ਡਾਕਟਰ ਇਹਦਾ, ਕੋਈ ਚੱਕਰ ਹੀ ਨਹੀਂ,
ਥਣ ਤਾਂ ਬੜਾ ਚੰਗਾ ਲੱਗਿਆ।
ਬੜਾ ਚੰਗਾ। ਚਵਾਈ ਦੇਖ ਡਾਕਟਰ,
ਲੈ ਕਿਆ ਬਾਤ ਆ ਬਾਈ, ਖੜਕਾ ਸੁਣਦਾ ਨਾ ਚਵਾਈ ਦਾ ਤਾਂ।
ਚਵਾਈ ਦਾ ਕਹਿੰਦੇ ਤਾਂ ਹੁਣ ਆਉਂਦੀ ਆ ਬਈ ਬਾਲਟੀ।
ਇੱਕ ਨੰਬਰ ਚੋਣਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਨੇ ਕੁਛ ਨਹੀਂ। ਬਾਹਲੀ ਠੰਡੀ ਆ ਯਾਰ, ਹਨਾ?
ਫੈਲ ਵਾਲਾ ਦੁੱਧ ਦੇਣਾ ਡਾਕਟਰ ਨੇ ਜਿੰਨਾ ਵੀ ਦੇਣਾ ਬਈ ਯਾਰ।
ਫੁੱਲ ਠੰਡੀ ਸੀ ਲੈ ਲੈ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ, ਬਾਹਲਾ ਚੰਗਾ ਚੋਣ ਲੱਗਿਆ ਕਿ ਨਹੀਂ ਜੀ?
ਆ ਮੂਹਰੇ ਥਾਣੇ ਚਵਾਈ ਦਾ ਡਾਕਟਰ।
ਲੈ ਬਾਈ, ਐ ਪੂਰੀ ਵਿੱਥੀ ਦਾ ਥਣ ਪਿਆ, ਬਾਕੀ ਚਵਾਈ ਰਾਤ ਦੀ ਆ, ਖੜਕਾ ਸੁਣਦਾ ਚਵਾਈ ਦਾ ਤਾਂ।
ਚੀਜ਼ ਆ ਕੋਈ ਯਾਰ ਬਈ ਯਾਰ।
ਸਹੀ ਗੱਲ ਆ।
ਇਹਦਾ 85,000 ਵੀ ਲੋਕ ਇਹੀ ਜਿਹਾ ਮੰਗਿਆ, 85 90 90, ਆਪਾਂ ਲੈਣ ਦੇ ਨਹੀਂ ਮੰਗਿਆ।
ਨਹੀਂ ਜਮਾ ਖਿੱਚ ਕੇ ਆ ਮੁੱਲ, ਕਿਉਂ ਢਾਂਚਾ ਢੂੰਚਾ ਬਹੁਤ ਕਮਾਲ ਦਾ।
ਲੈ ਬਾਈ ਕਿਨੇ ਵੀ ਨਹੀਂ ਦੇਣਾ। ਲੈ 1.5 ਕਿਲੋ ਦੁੱਧ ਮਾਰਿਆ ਕੱਢ ਕੇ 2 ਮਿੰਟ ਜੀ ਬਈ।
ਕਿਆ ਬਾਤ ਲੈ ਦੇਖੀ, ਇੱਕ ਨੰਬਰ ਥਣ, ਕੱਲੀ ਕੱਲੀ ਨਾੜ ਨਾ ਐ ਖੜੀ ਆ।
ਲੈ ਪਿੱਛੋਂ ਪਿੱਛੋਂ ਲੇਵਾ ਲੂਆ ਫਿਟਿੰਗ ਵਾਲਾ ਨਹੀਂ ਵੀ ਮਟਾੜ ਸੋਜੂ ਜਾਂ ਟੁੱਟ ਮਾਰਿਆ ਲੇਵਾ, ਜਿੰਨਾ ਹੈਗਾ ਠੋਸ ਲੇਵੇ ਦੀ ਆ।
ਠੋਸ ਲੇਵੇ ਦੀ ਆ। ਅੱਗੇ ਆ ਗਈ 2 ਨੰਬਰ, ਕਿਹੜਾ ਸੂਆ?
ਬਾਈ ਦੂਜਾ ਸੂਆ ਸੂਈ ਆ, ਸੁਬਹ ਹੀ ਸੂਈ ਆ। ਇਹਦੀ ਜੇਰ ਦਿਖਾਇਆ ਡਾਕਟਰ, ਉਹ ਪਈ ਬੱਠਲ 'ਚ।
ਜੇਰ ਉਹ ਪਈ ਆ, ਬੱਠਲ ਭਰਿਆ ਪਿਆ ਬਈ।
ਹਾਂ, ਜੇਰ ਦੀ ਵੀਡੀਓ ਵੀ ਆਪਣੇ ਕੋਲ, ਉਹ ਨਹੀਂ ਗੱਲ ਹੋਊ।
ਠੀਕ ਆ, ਓਕੇ।
ਥਾਂ ਲੇਵੇ ਦੁੱਧ 17 18 ਕਿਲੋ ਠੰਡਾ ਦੁੱਧ ਦੇ ਦੂ, ਕੱਦ ਵਾਲੀ ਆ। ਨਾੜਾ ਨੂੜਾ ਬਹੁਤ ਆ ਲੇਵੇ ਤੇ, ਲੇਵਾ ਬਹੁਤ ਚੰਗਾ। ਨੇੜੇ ਦਿਖਾ, ਬੱਚੀ ਦਿੱਤੀ ਨੇ ਪੂਰੀ ਟੌਪ ਦੀ ਮਗਰ।
ਬੱਚੀ ਬੜੀ ਚੰਗੀ ਹੈ ਨਾ, ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰੋ, ਕਿਆ ਬਾਤ ਹੈ, ਬਾਹਲਾ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ ਨਾ।
ਹਾਂ, ਕੁਆਲਿਟੀ ਬਹੁਤ ਆ ਬੱਚੀ ਦੀ। ਲੈ ਬੜਾ ਚੰਗਾ ਬੱਚਾ ਦਿੱਤਾ ਬਈ ਯਾਰ,
ਫੇਸ ਫੂਸ, ਕੱਦ, ਥਣ ਲੇਵਾ ਇੱਕ ਨੰਬਰ, ਨਾੜਾਂ ਦੇਖੀ, ਕੱਲੀ ਕੱਲੀ ਨਾੜ ਨਾ ਇਹ ਚਮ।
ਬਹੁਤ ਚੰਗਾ ਲੇਵਾ ਲੂਆ ਡਾਕਟਰ, ਇਹ ਨਹੀਂ ਗੱਲ, ਬਹੁਤ ਨਾੜਾਂ ਲੇਵੇ ਤੇ। ਇਹਨੇ 17 18 ਕਿਲੋ ਪਹਿਲਾਂ ਦੁੱਧ ਦਿੱਤਾ, ਆਪਾਂ ਉਨਾ ਹੀ ਕਹਿ ਕੇ ਦੇਣੀ ਆ।
ਓਕੇ।
ਹਾਂ, ਛੋਟੀ ਜਿਹੀ ਨਹੀਂ, ਕੱਦ ਵਾਲੀ ਆ।
ਪਛਾਣ ਤੋਂ ਲੇਵਾ ਬੜਾ ਚੰਗਾ ਹਨਾ।
ਲੇਵੇ ਲੂਵੇ ਦੀ ਬਹੁਤ ਚੰਗੀ ਆ ਬਈ ਯਾਰ,
ਖੋਲ ਦੇ ਮੜੀ ਤੋਰ ਦਈਏ। ਸੂਈ ਸਵਾਈ ਜੇਰ ਇਹਦੀ ਬੱਠਲ 'ਚ ਰੱਖੀ ਬੈਠਾ ਬਾਈ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਪ੍ਰਿੰਟ ਪ੍ਰਿੰਟ ਵੀ ਬੈਠਦਾ ਬਹੁਤ ਚੰਗਾ ਗਾ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ।
ਲੇਵਾ ਲੂਆ ਬਹੁਤ ਜ਼ਿਆਦਾ ਡਾਕਟਰ, ਸਾਰੇ ਪਾਸੇ ਇੱਕ ਨੰਬਰ ਆ। ਲੇਵਾ ਲੂਆ ਦੇਖ ਕੇ ਜਾ,
ਸਹੀ ਗੱਲ ਆ ਬਾਈ।
ਫੇਸ ਫੂਸ ਦੇਖ ਕਿੰਨਾ ਸੋਹਣਾ ਬਈ।
ਕੀ ਮੁੱਲ ਆ ਵੀਰੇ ਜਾਇਜ਼?
ਇਹ 57,000 ਦੀ ਦੇ ਦਾਂ ਡਾਕਟਰ ਬਾਈ।
ਮਾਨਤਾਨ ਹੋ ਜੂ।
ਇਹਦੇ 'ਚ ਵੀ ਉਹੀ ਚੱਕਰ ਹੈਗਾ ਵੀ ਭਾਵੇਂ 16 ਕਰਾ ਲਈ ਤੇ ਭਾਵੇਂ ਪਹੁੰਚ ਕਰਾ ਲਈ 100 ਕਿਲੋਮੀਟਰ, ਦੋਨਾਂ ਦੇ ਆਪਾਂ 200 ਕਿਲੋਮੀਟਰ ਤੱਕ ਪਹੁੰਚ ਕਰਦੇ ਹਾਂ, ਜਿਹੜਾ ਜੋੜਾ ਲਊ ਬੰਦਾ ਬਾਈ।
ਓਕੇ ਠੀਕ ਆ ਬਾਈ।
ਹਾਂ,
ਜਮਾ ਜਾਇਜ਼ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ। ਲੇਵਾ ਲੋਵਾ ਜਮਾ ਇੱਕ ਨੰਬਰ ਆ, ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਧਾਰਾ ਧੁਰਾ ਮਾਰ ਕੇ ਦਿਖਾ, ਉਹ ਨਹੀਂ ਗੱਲ।
ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਠੰਡੀ ਹੁੰਡੀ ਡਾਕਟਰ ਲੈ ਹੀ ਬਹਿ ਜਾ। ਲੈ
ਚਵਾਈ ਦੇਖੋ, ਬਾਹਲਾ ਚੰਗਾ ਚੋਣ ਆ ਹਨਾ, ਮੋਟਾ ਮੋਟਾ ਚੋਣ ਆ, ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਚਵਾਈ ਦਾ ਬੋਲਾ ਹੀ ਆ ਡਾਕਟਰ, ਇੱਕ ਨੰਬਰ ਆ।
ਕਿਆ
ਥਣਾ ਥਣਾ ਦਾ ਗਾਰੰਟੀ ਹੋਊ, ਥਣਾ ਦੀ, ਜੇਰ ਦੀ, ਭਾਰ ਦੀ ਡਾਕਟਰ, ਉਹ ਨਹੀਂ ਗੱਲ ਹੋਊ।
ਠੀਕ ਆ। ਕਿਆ ਬਾਤ ਆ।
ਥਣ ਹੈ ਵੀ ਮੁੱਠੀ ਦਾ ਪੂਰਾ ਚੰਗਾ ਥੱਬੇ ਦਾ ਲੇਵਾ ਬਈ ਯਾਰ। ਦੁੱਧ ਕਿਸੇ ਸੇਵਾ ਵੀ ਵੱਧ ਵੀ ਦੇ ਸਕਦੀ ਆ, 18 ਕਿਲੋ ਤੋਂ ਮਰਦੀ ਨਹੀਂ ਬਈ ਯਾਰ।
ਸਹੀ।
ਇਧਰੋਂ ਲੇਵਾ ਲੂਵਾ ਦਿਖਾ ਦੇ ਕਿਹੇ ਗੱਲ ਪਿੱਛੋਂ,
ਪਛਾਣ ਤੋਂ ਲੇਵਾ ਚੈੱਕ ਕਰਵਾਣੇ, ਕਮਾਲ ਆ, ਬਹੁਤ ਸੋਹਣਾ ਆਰਡਰ ਹੈ ਨਾ ਬਈ।
ਬਹੁਤ ਚੰਗੀ ਆ ਬੈਠ ਬਈ ਯਾਰ। ਰੇਟ ਵੀ ਜਮਾ ਜਾਇਜ਼ ਆ ਯਾਰ, ਮਗਰ ਬੱਚੇ ਦੋ ਜਾਨਵਰ ਆ, ਫਾਲਤੂ ਰੇਟ ਨਹੀਂ ਮੰਗਿਆ ਵਾ ਬਸ।
ਸਹੀ ਗੱਲ ਆ।
ਪਰ ਇਹ ਜੋ ਬਾਹਰ ਨਹੀਂ ਹੋਣਾ, ਸੋੜੀ ਹੋਊ ਗੱਲੀ ਯਾਰ, ਜਿਹਨੇ ਕਰਾਉਣੀ 100 ਰੁਪਿਆ ਨਾ ਬਾਅਦ ਆਪਾਂ ਕਹੀਏ ਕਿ ਬੱਚੀ ਬੁੱਚੀ ਜੇਰ ਜੂਰ ਦੀ ਸਾਰੇ ਗਾਈ ਕੰਪਲੀਟ ਆ।
ਓਕੇ ਠੀਕ ਆ ਬਾਈ। ਹੂੰ, ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।